ਸਪੈਸ਼ਲੀ ਲੱਖਾ, ਉਹਨਾਂ ਦੀ ਬਹੁਤ ਧੰਨਵਾਦੀ ਹਾਂ, ਤੁਹਾਡੇ ਰੂਬਰੂ ਹੋਣ ਦਾ ਮੌਕਾ ਦਿੱਤਾ ਉਹਨਾਂ ਨੇ। ਸੋ ਬਾਰੋ ਬਾਰੀ ਆਪਣੀ ਹਾਜ਼ਰੀ, ਬਹੁਤ ਸਾਰੇ ਕਲਾਕਾਰ ਆਪਣੀ ਹਾਜ਼ਰੀ ਲਵਾ ਕੇ ਗਏ ਤੇ ਬਹੁਤ ਸਾਰੇ ਕਲਾਕਾਰ ਬਾਰੋ ਬਾਰੀ ਆਪਣੀ ਹਾਜ਼ਰੀ ਲਵਾਉਣਗੇ ਜੀ, ਕਿਉਂਕਿ ਕਹਿੰਦੇ ਕਿ ਬਾਗਾਂ ਵਿੱਚ ਮੋਰ ਤੋਤੇ ਝੁਰਮਟ ਪਾਉਣ ਭਾਵੇਂ, ਬਾਗਾਂ ਵਿੱਚ ਮੋਰ ਤੋਤੇ ਝੁਰਮਟ ਪਾਉਣ ਭਾਵੇਂ, ਤੇ ਮਾਲੀਆਂ ਦੇ ਹੁੰਦੇ ਫੁੱਲ ਝੜਨੇ ਨਹੀਂ ਚਾਹੀਦੇ। ਕੱਦੂ ਕਤੋਰੀਆਂ ਦੀ ਵੱਲ ਕਿੱਡੀ ਲੰਮੀ ਹੋਵੇ, ਨਿੰਮ ਤੇ ਕਰੇਲੇ ਕਦੇ ਚੜ੍ਹਨੇ ਨਹੀਂ ਚਾਹੀਦੇ। ਸੌਖੀ ਰੋਟੀ ਖਾਂਦਿਆਂ ਨੂੰ ਕਦੇ ਵੀ ਨਾ ਸੜੀਏ, ਆਂਢ ਤੇ ਗਵਾਂਢ ਕਦੇ ਲੜਨੇ ਨਹੀਂ ਚਾਹੀਦੇ। ਚਲਦੀ ਦਾ ਨਾਮ ਗੱਡੀ ਆਖਦੇ ਦਲੇਰਾ ਸਾਰੇ, ਚਲਦੀ ਦਾ ਨਾਮ ਗੱਡੀ ਆਖਦੇ ਦਲੇਰਾ ਸਾਰੇ, ਪਹੀਆ ਤੇ ਗਵੱਈਆ ਕਦੇ ਖੜਨੇ ਨਹੀਂ ਚਾਹੀਦੇ, ਪਹੀਆ ਤੇ ਗਵੱਈਆ ਕਦੇ ਖੜਨੇ ਨਹੀਂ ਚਾਹੀਦੇ। ਸੋ ਬਾਰੋ ਬਾਰੀ ਆਪਣੀ ਹਾਜ਼ਰੀ, ਕਿਉਂਕਿ ਮੇਰੀ ਕੱਲ੍ਹ ਦੀ ਫਲਾਈਟ ਹੈ ਜੀ ਆਸਟ੍ਰੇਲੀਆ ਦੀ, ਅੱਜ ਅਸੀਂ ਇੱਥੋਂ ਹੀ ਚਲੇ ਜਾਣਾ, ਤੇ ਤਾਂ ਕਰਕੇ ਮੈਂ ਥੋੜੀ ਰਿਕੁਐਸਟ ਕੀਤੀ, ਮੈਂ ਕਿਹਾ ਵੀ ਪਹਿਲਾਂ ਦੋ ਕੁ ਗੀਤਾਂ ਦਾ ਮੈਨੂੰ ਟਾਈਮ ਦੇ ਦਿਓ, ਕਿਉਂਕਿ ਗਲਾ ਵੀ ਥੋੜਾ ਠੀਕ ਨਹੀਂ ਸੀ। ਪਰ ਕਹਿੰਦੇ ਵੀ ਕਿ ਕਲਾਕਾਰ ਜਦੋਂ ਹੁੰਦਾ ਤੇ ਫਿਰ ਉਹ ਜੋ ਮਰਜ਼ੀ ਹੋਵੇ, ਉਹ ਬਿਮਾਰ ਹੋਵੇ, ਉਹਨੂੰ ਬੁਖਾਰ ਹੋਵੇ, ਗਲਾ ਖਰਾਬ ਹੋਵੇ, ਤੇ ਉਹਨੂੰ ਫਿਰ ਐਂ ਲੱਗਦਾ ਇੱਕ ਪਹਿਲਾ ਮੇਲਾ ਸੀ ਤੇ ਮੈਨੂੰ ਇਹ ਸੀ ਵੀ ਜ਼ਰੂਰ, ਕਿਉਂਕਿ ਪਹਿਲੀ ਚੀਜ਼ ਜਦੋਂ ਆਪਾਂ ਸ਼ੁਰੂਆਤ ਕਰਦੇ ਹਾਂ ਉਦੋਂ ਚਾਹੇ ਉਹ ਬਹੁਤ ਛੋਟੀਆਂ ਚੀਜ਼ਾਂ ਹੁੰਦੀਆਂ, ਪਰ ਦਿਨ ਬ ਦਿਨ ਦਿਨ ਬ ਦਿਨ ਦੁੱਗਣਾ ਹੋ ਜਾਂਦਾ। ਸੋ ਮੈਂ ਵੀ ਅਰਦਾਸ ਕਰਦੀ ਹਾਂ ਇਸ ਮੇਲੇ ਲਈ, ਜੋ ਸਾਡੇ ਚਮਕੀਲਾ ਸਾਹਿਬ ਦੇ ਮੇਲੇ ਜਾਂਚ ਮੇਲਾ ਕਰਾਇਆ, ਵੀ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਕਰਦੇ ਕਰਦੇ ਇੱਕ ਦਿਨ ਬਹੁਤ ਵੱਡਾ ਮੇਲਾ ਬਣ ਜੇ, ਕਿਉਂਕਿ ਜਦੋਂ ਸ਼ੁਰੂਆਤ ਕਰਦੇ ਆ ਸ਼ੁਰੂਆਤ ਛੋਟੀ ਹੁੰਦੀ ਹੈ, ਪਰ ਬਾਅਦ ਵਿੱਚ ਮਤਲਬ ਬਹੁਤ ਵਧੀਆ ਹੋ ਜਾਂਦਾ ਸਾਰਾ। ਸੋ ਤੁਹਾਡੀ ਨਜ਼ਰ ਉਸ ਰੱਬ ਦੇ ਨਾਂ ਤੋਂ ਸਾਡੇ ਵਿੱਚ ਬੈਠੇ ਬਜ਼ੁਰਗ ਬਿਰਾਜਮਾਨ ਨੇ, ਕਿਉਂਕਿ ਉਹਨਾਂ ਤੋਂ ਬਾਅਦ ਸਾਡੇ ਗੁਰੂਆਂ ਪੀਰਾਂ ਤੋਂ ਬਾਅਦ ਸਾਡੇ ਬਜ਼ੁਰਗ ਆਉਂਦੇ ਨੇ। ਇਹਨਾਂ ਦੀਆਂ ਲਿਖੀਆਂ ਹੋਈਆਂ ਅਟੱਲ ਸੱਚਾਈਆਂ ਵਿੱਚੋਂ ਗੱਲਾਂ ਤੁਹਾਡੀ ਨਜ਼ਰ ਕਰੂੰਗੀ। ਗੀਤ ਪਹਿਲਾਂ ਸ਼ੇਅਰ ਕਹੂੰਗੀ। ਕਹਿੰਦੇ ਯਾਰ ਚੰਗੇ ਵੀ ਹੁੰਦੇ ਆ, ਯਾਰ ਮੰਦੇ ਵੀ ਹੁੰਦੇ ਆ, ਦਿਲ ਨਹੀਂ ਹੋਣਾ ਕਮਜ਼ੋਰ ਚਾਹੀਦਾ, ਗੱਲਾਂ ਨਾਲ ਜਿੱਤੇ ਨਾ ਮੈਦਾਨ ਕਦੇ ਜਾਂਦੇ, ਹਿੱਕ ਵਿੱਚ ਸ਼ੇਰ ਜਿੰਨਾ ਜ਼ੋਰ ਚਾਹੀਦਾ, ਗੱਲਾਂ ਨਾਲ ਜਿੱਤੇ ਨਾ ਮੈਦਾਨ ਕਦੇ ਜਾਂਦੇ, ਹਿੱਕ ਵਿੱਚ ਸ਼ੇਰ ਜਿੰਨਾ ਜ਼ੋਰ ਚਾਹੀਦਾ। ਜੇਬ ਚ ਬਟੂਆ ਦਿਸਦਾ ਭਾਰੀ, ਜੇਬ ਚ ਬਟੂਆ ਦਿਸਦਾ ਭਾਰੀ, ਤੇ ਸਭ ਢੁੱਕ ਢੁੱਕ ਵੈਂਦੇ ਨੇੜੇ। ਮੈਂ ਦੇਖੇ ਪਿਆਰ ਜਤਾਉਂਦੇ ਉਹ ਵੀ, ਤੇ ਭਾਵੇਂ ਲੱਖ ਦੁਸ਼ਮਣ ਸੀ ਜਿਹੜੇ। ਹੋ ਪਿਆਰ ਮੁਹੱਬਤ ਰਿਸ਼ਤੇਦਾਰੀ, ਪਿਆਰ ਮੁਹੱਬਤ ਰਿਸ਼ਤੇਦਾਰੀ, ਤੇ ਸਭ ਹਨ ਬਟੂਏ ਦੇ ਛੇੜੇ। ਤੇ ਜਦ ਰਾਂਝੇ ਦਾ ਖੁੱਸਿਆ ਬਟੂਆ, ਹੋ ਜਦ ਰਾਂਝੇ ਦਾ ਖੁੱਸਿਆ ਬਟੂਆ, ਤੇ ਉਹਦੀ ਹੀਰ ਨੂੰ ਲੈ ਗਏ ਉਹਦੀ ਹੀਰ ਨੂੰ ਲੈ ਗਏ। ਕਿਉਂਕਿ ਕਹਿੰਦੇ ਵੀ ਕਹਿੰਦੇ ਸੱਪ ਦਾ ਤਰਨਾ, ਸੱਪ ਦਾ ਤਰਨਾ, ਸੱਥ ਵਿੱਚ ਖੜਨਾ, ਗੱਲ ਦਾ ਕਰਨਾ ਜਣੇ ਖਣੇ ਦੇ ਵੱਸ ਦਾ ਨਹੀਂ। ਦੁੱਖ ਦਾ ਜਰਨਾ, ਸੱਚ ਤੇ ਅੜਨਾ, ਕਿਸੇ ਲਈ ਮਰਨਾ ਜਣੇ ਖਣੇ ਦੇ ਵੱਸ ਦਾ ਨਹੀਂ। ਇਹ ਗੱਲਾਂ ਔਖੀਆਂ ਫੜਾਂ ਨੇ ਫੋਕੀਆਂ, ਕਹਿਣੀਆਂ ਸੌਖੀਆਂ ਤੇ ਕਰਦਾ ਕੋਈ ਕੋਈ, ਤੇ ਕਰਦਾ ਕੋਈ ਕੋਈ। ਕਿਉਂਕਿ ਪੁਲਿਸ ਨਾਲ ਪੰਗਾ, ਪੁਲਿਸ ਨਾਲ ਪੰਗਾ, ਬਲੈਕ ਦਾ ਧੰਦਾ, ਦਾਤੀ ਨੂੰ ਦੰਦਾ, ਜਣੇ ਖਣੇ ਦੇ ਵੱਸ ਦਾ ਨਹੀਂ। ਕੱਢ ਦੇਣਾ ਕੰਡਾ, ਡੁੱਕ ਦੇਣਾ ਡੰਡਾ, ਗੱਡ ਦੇਣਾ ਝੰਡਾ, ਜਣੇ ਖਣੇ ਦੇ ਵੱਸ ਦਾ ਨਹੀਂ। ਇਹ ਗੱਲਾਂ ਔਖੀਆਂ ਫੜਾਂ ਨੇ ਫੋਕੀਆਂ, ਕਹਿਣੀਆਂ ਸੌਖੀਆਂ ਤੇ ਕਰਦਾ ਕੋਈ ਕੋਈ, ਤੇ ਕਰਦਾ ਕੋਈ ਕੋਈ। ਕਿਉਂਕਿ ਸਾਨੂੰ ਵੈਰ ਕਮਾਉਣੇ ਨਹੀਂ ਆਉਂਦੇ, ਸਾਨੂੰ ਵੈਰ ਕਮਾਉਣੇ ਨਹੀਂ ਆਉਂਦੇ, ਉਹ ਵੈਰੀ ਐਵੇਂ ਸਾਥੋਂ ਘਬਰਾਈ ਜਾਂਦੇ। ਉਹ ਮੁੱਛਾਂ ਕੁੰਡੀਆਂ ਰੱਖਣ ਦਾ ਸ਼ੌਕ ਸਾਨੂੰ, ਤੇ ਲੋਕੀ ਗਲਤ ਅੰਦਾਜ਼ੇ ਲਾਈ ਜਾਂਦੇ, ਤੇ ਲੋਕੀ ਗਲਤ ਅੰਦਾਜ਼ੇ ਲਾਈ ਜਾਂਦੇ। ਸੋ ਯਾਰ ਚੰਗੇ ਵੀ ਹੁੰਦੇ ਆ, ਯਾਰ ਮੰਦੇ ਹੋ, ਯਾਰ ਚੰਗੇ ਵੀ ਹੁੰਦੇ ਆ, ਯਾਰ ਮੰਦੇ ਵੀ ਹੁੰਦੇ ਆ। ਯਾਰ ਚੰਗੇ ਵੀ ਹੁੰਦੇ ਆ, ਯਾਰ
ਯਾਰ ਮੰਦੇ ਵੀ ਹੁੰਦੇ ਆ, ਚੰਗੇ ਵੀ ਹੁੰਦੇ ਯਾਰ ਮੰਦੇ ਵੀ ਹੁੰਦੇ ਆ।
ਪਰ ਦਿਲ ਨਹੀਂ ਹੋਣਾ ਨਾਲ
ਹਾਂਜੀ, ਸੁਣ ਕੇ ਮਾਸਟਰ ਜੀ, ਸੁਣ ਕੇ।
ਦਿਲ ਨਹੀਂ ਹੋਣਾ ਕਮਜ਼ੋਰ ਚਾਹੀਦਾ, ਦਿਲ ਨਹੀਂ ਹੋਣਾ ਗੱਲਾਂ ਨਾਲ
ਹੋ ਕਮਜ਼ੋਰ ਚਾਹੀਦਾ,
ਜਿੱਤਣਾ ਮੈਦਾਨ ਕਰੇ ਜਾਂਦੇ,
ਇੱਕ ਵਿੱਚ ਸ਼ੇਰ ਜਿੰਨਾ ਜ਼ੋਰ ਚਾਹੀਦਾ, ਤੇਰਾ ਮੈਦਾਨ ਇੱਕ ਵਿੱਚ ਸ਼ੇਰ ਜਿੰਨਾ ਜ਼ੋਰ ਚਾਹੀਦਾ।
ਗੱਲਾਂ ਨਾਲ ਕਰੇ ਜਾਂਦੇ,
ਅਣਖੀ ਜੇ ਖੂਨ ਹੋਵੇ, ਅਣਖੀ ਜੇ ਖੂਨ ਹੋਵੇ,
ਤਨ ਮੁੱਛ ਖੜਦੀ,
ਤੁਣ ਕੇ ਬਗੈਰ
ਗੁੱਡੀ ਅੰਬਰੀ ਨਾ ਚੜਦੀ।
ਅਣਖੀ ਜੇ ਖੂਨ ਹੋਵੇ,
ਤਨ ਮੁੱਛ ਚੜਦੀ, ਤੁਣ ਕੇ ਬਗੈਰ ਗੁੱਡੀ ਅੰਬਰੀ ਨਾ ਤੁਣ ਕੇ ਬਗੈਰ ਗੁੱਡੀ ਅੰਬਰੀ ਨਾ ਚੜਦੀ।
ਚੜਦੀ,
ਦਿਲ ਨਹੀਂ ਹੋਣਾ ਕਮਜ਼ੋਰ ਚਾਹੀਦਾ, ਦਿਲ ਨਹੀਂ ਹੋਣਾ ਕਮਜ਼ੋਰ ਚਾਹੀਦਾ,
ਹੋਏ।
ਗੱਲਾਂ ਨਾਲ ਜਿੱਤਣਾ
ਮੈਦਾਨ ਕਰੇ ਜਾਂਦੇ, ਇੱਕ ਵਿੱਚ ਸ਼ੇਰ ਜਿੰਨਾ ਜ਼ੋਰ ਚਾਹੀਦਾ।
ਗੱਲਾਂ ਨਾਲ ਜਿੱਤੇ ਨਾ ਮੈਦਾਨ ਕਰ ਜਾਂਦੇ,
ਹਿੱਕ ਵਿੱਚ ਸ਼ੇਰ ਜਿੰਨਾ ਜ਼ੋਰ ਚਾਹੀਦਾ। ਓਏ
ਯਾਰਾਂ ਦੀਆਂ ਪੈਂਦੀਆਂ ਨਿਭਾਉਣੀਆਂ ਯਾਰੀਆਂ,
ਖੇਤੀ ਵਾਲੇ ਸੁੱਖੇ ਰੱਖੇ ਜਾਣ ਤੋਂ ਪਿਆਰੀਆਂ। ਯਾਰਾਂ ਦੀਆਂ ਪੈਂਦੀਆਂ ਨਿਭਾਉਣੀਆਂ ਨੇ ਯਾਰੀਆਂ, ਸੁੱਖੇ ਰੱਖੇ ਜਾਣ ਤੋਂ ਪਿਆਰੀਆਂ, ਸੁੱਖੇ ਰੱਖੇ ਜਾਣ ਤੋਂ ਪਿਆਰੀਆਂ।
ਛੱਤੀ ਵਾਲੇ ਛੱਤੀ ਵਾਲੇ ਦਿਲ ਵਿੱਚ ਖੋਰ ਨਹੀਂ ਹੋਣਾ ਚਾਹੀਦਾ, ਗੱਲਾਂ ਨਾਲ ਜਿੱਤੇ ਨਾ ਮੈਦਾਨ ਕਦੇ ਜਾਂਦੇ।
ਹੋਏ
ਇੱਕ ਵਿੱਚ ਸ਼ੇਰ ਜਿੰਨਾ ਜ਼ੋਰ ਚਾਹੀਦਾ,
ਗੱਲਾਂ ਨਾਲ ਜਿੱਤਣਾ ਮੈਦਾਨ ਕਦੇ ਜਾਂਦੇ।
ਇੱਕ ਵਿੱਚ ਸ਼ੇਰ ਜਿੰਨਾ ਜ਼ੋਰ ਚਾਹੀਦਾ,
ਗੱਲਾਂ ਨਾਲ ਜਿੱਤਣਾ ਮੈਦਾਨ ਕਦੇ ਜਾਂਦੇ।
ਇੱਕ ਵਿੱਚ ਸ਼ੇਰ ਜਿੰਨਾ ਜ਼ੋਰ ਚਾਹੀਦਾ,
ਗੱਲਾਂ ਨਾਲ ਜਿੱਤਣਾ ਮੈਦਾਨ ਕਦੇ ਜਾਂਦੇ।
ਇੱਕ ਵਿੱਚ ਸ਼ੇਰ ਜਿੰਨਾ ਜ਼ੋਰ ਚਾਹੀਦਾ,
ਮੈਦਾਨ ਕਦੇ ਜਾਂਦੇ। ਹਿੱਕ ਵਿੱਚ ਸ਼ੇਰ ਜਿੰਨਾ ਜ਼ੋਰ ਚਾਹੀਦਾ।
ਗੱਲਾਂ ਨਾਲ ਜਿੱਤੇ ਨਾ ਮੈਦਾਨ ਕਦੇ ਜਾਂਦੇ, ਹਿੱਕ ਵਿੱਚ ਸ਼ੇਰ ਜਿੰਨਾ ਜ਼ੋਰ ਚਾਹੀਦਾ। ਅਮਲੀ ਦੀ ਗੱਲ ਦਾ ਯਕੀਨ ਨਾ ਕਰੇ ਕੋਈ, ਅਮਲੀ ਦੀ ਗੱਲ ਦਾ ਕੋਈ ਯਕੀਨ ਨਾ ਕਰੇ, ਧੇਲੇ ਦੀਆਂ ਇੱਜ਼ਤਾਂ ਨਹੀਂ ਰਹਿੰਦੀਆਂ। ਅਮਲੀ ਦੀ ਗੱਲ ਦਾ ਯਕੀਨ ਨਾ ਕਰੇ ਕੋਈ, ਧੇਲੇ ਦੀਆਂ ਇੱਜ਼ਤਾਂ ਨਹੀਂ ਰਹਿੰਦੀਆਂ। ਜਿਹਦੇ ਡੌਲਿਆਂ 'ਚ ਜਾਨ ਉਹੀ ਜਿੱਤਦਾ ਮੈਦਾਨ। ਚਿੱਟਾ ਲਾਉਣ ਵਾਲਿਆਂ ਤੋਂ ਨਹੀਂ ਕਬੱਡੀਆਂ ਪੈਂਦੀਆਂ, ਜਿਹਦੇ ਡੌਲਿਆਂ 'ਚ ਜਾਨ ਉਹੀ ਜਿੱਤਦਾ ਮੈਦਾਨ। ਚਿੱਟਾ ਖਾਣ ਵਾਲਿਆਂ ਦੇ ਕਬੱਡੀਆਂ ਨਹੀਂ ਪੈਂਦੀਆਂ। ਸੋ ਇਹ ਗੱਲ ਕੀਤੀ ਸੀ ਉਹਨਾਂ ਦੀ। ਇਹਦੇ ਨਾਲ ਹੀ।